ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਕਹਾਣੀਆਂ ਚੈਨਲ ਤੇ। Kolkata ਦੇ ਵਿੱਚ ਆਰਜੀ ਕਰ ਹਸਪਤਾਲ ਦੇ ਵਿੱਚ ਜੋ ਟ੍ਰੇਨੀ ਡਾਕਟਰ, ਲੇਡੀ ਡਾਕਟਰ ਦੇ ਨਾਲ ਹੈਵਾਨੀਅਤ ਹੋਈ, ਉਸ ਰਾਤ ਦੀ ਪੂਰੀ ਘਟਨਾ ਖੁੱਲ੍ਹ ਕੇ ਸਾਹਮਣੇ ਆਈ ਆ ਤੇ ਅੱਜ ਤੁਹਾਨੂੰ ਅਸੀਂ ਉਸ ਪੂਰੀ ਘਟਨਾ ਬਾਰੇ ਜਾਣਕਾਰੀ ਦੇਵਾਂਗੇ। ਡਾਕਟਰ ਦੇ ਮਾਂ-ਬਾਪ ਕਲਕੱਤਾ ਹਾਈ ਕੋਰਟ ਵਿੱਚ ਜਾਂਚ ਦੀ ਮੰਗ ਕਰਦੇ ਆ। ਉਹ ਦੱਸਦੇ ਆ ਹਾਈ ਕੋਰਟ ਨੂੰ ਕਿ ਸਾਨੂੰ ਇਸ ਤਰ੍ਹਾਂ ਫੋਨ ਆਉਂਦਾ ਘਰੇ, ਪਹਿਲਾਂ ਦੱਸਿਆ ਜਾਂਦਾ ਕਿ ਸਾਡੀ ਬੇਟੀ ਦੀ ਹਾਲਤ ਠੀਕ ਨਹੀਂ ਤੇ ਫਿਰ ਦੁਬਾਰਾ ਦੱਸਿਆ ਜਾਂਦਾ ਕਿ ਤੁਹਾਡੀ ਬੇਟੀ ਨੇ ਆਪਣੀ ਜ਼ਿੰਦਗੀ ਖਤਮ ਕਰ ਲਈ। 3 ਘੰਟੇ ਬੈਠੇ ਅਸੀਂ ਇੰਤਜ਼ਾਰ ਕਰਦੇ ਆਂ ਆਪਣੀ ਬੇਟੀ ਦਾ ਚਿਹਰਾ ਦੇਖਣ ਲਈ। ਬਹੁਤ ਰੋ ਰਹੇ ਹੁੰਦੇ ਆ, ਕੁਰਲਾ ਰਹੇ ਹੁੰਦੇ ਆ। ਇੰਨੇ ਨੂੰ ਉੱਥੇ ਇੱਕ ਵਿਅਕਤੀ ਆਉਂਦਾ ਤੇ ਵਿਅਕਤੀ ਆ ਕੇ ਆਖਦਾ ਕਿ ਸੈਟਲਮੈਂਟ ਕਰ ਲਓ। ਜਿਸ ਮਾਂ-ਬਾਪ ਦੀ ਜ਼ਿੰਦਗੀ ਭਰ ਦੀ ਪੂੰਜੀ ਉਹਨਾਂ ਦੀ ਧੀ ਸੀ, ਉਹਨਾਂ ਦੇ ਦਿਲ ਦਾ ਟੁਕੜਾ, ਉਸ ਨੂੰ ਖਤਮ ਕਰ ਦਿੱਤਾ ਗਿਆ, ਤਾਂ ਉਹ ਕਿਸ ਤਰ੍ਹਾਂ ਦੀ ਸੈਟਲਮੈਂਟ ਕਰਦੇ? ਪੂਰੇ ਦੇਸ਼ ਦੇ ਵਿੱਚ ਹੰਗਾਮਾ ਮਚ ਜਾਂਦਾ, ਲੋਕ ਸੜਕਾਂ ਤੇ ਬੈਠੇ ਨੇ, ਮਰੀਜ਼ਾਂ ਦਾ ਹਸਪਤਾਲ ਦੇ ਵਿੱਚ ਇਲਾਜ ਨਹੀਂ ਹੋ ਰਿਹਾ। ਜਦੋਂ ਡਾਕਟਰ ਹੀ ਸੜਕਾਂ ਤੇ ਆ ਗਏ ਤਾਂ ਫਿਰ ਮਰੀਜ਼ਾਂ ਨੂੰ ਕੌਣ ਦੇਖੇ, ਮਰੀਜ਼ਾਂ ਦਾ ਇਲਾਜ ਕਿਵੇਂ ਹੋਵੇ? ਇਹ ਸਾਰੀ ਗੱਲ ਸੁਣਨ ਤੋਂ ਬਾਅਦ ਹਾਈ ਕੋਰਟ ਸੋਚਦੀ ਆ। ਮੁੱਖ ਮੰਤਰੀ ਮਮਤਾ ਬੈਨਰਜੀ ਆਖਦੀ ਹੈ ਕਿ 7 ਦਿਨ ਦਾ ਟਾਈਮ ਦਿਓ, ਜੇਕਰ 7 ਦਿਨਾਂ ਵਿੱਚ ਜਾਂਚ ਸਹੀ ਨਾ ਹੋ ਸਕੀ ਤਾਂ ਸੱਤਵੇਂ ਦਿਨ ਇਹ ਕੇਸ ਸੀਬੀਆਈ ਨੂੰ ਸੌਂਪ ਦਿੱਤਾ ਜਾਵੇਗਾ। ਪਰ ਡਾਕਟਰ ਦੇ ਮਾਂ-ਬਾਪ ਆਖਦੇ ਹਨ ਕਿ ਇੰਨੇ ਟਾਈਮ ਵਿੱਚ ਸਬੂਤਾਂ ਨਾਲ ਛੇੜਛਾੜ ਹੋ ਸਕਦੀ ਆ ਤੇ ਹਾਈ ਕੋਰਟ ਤੋਂ 5 ਦਿਨਾਂ ਦਾ ਟਾਈਮ ਮੰਗਦੇ ਆ ਤੇ ਹਾਈ ਕੋਰਟ 5 ਦਿਨ ਦਾ ਟਾਈਮ ਦਿੰਦੀ ਆ ਤੇ ਆਖਦੀ ਆ ਕਿ 5 ਦਿਨਾਂ ਦੇ ਵਿੱਚ ਅਸੀਂ ਪੂਰੀ ਜਾਂਚ ਕਰਾਂਗੇ ਤੇ ਜੇ 5 ਦਿਨਾਂ ਦੇ ਵਿੱਚ ਪੂਰੀ ਜਾਂਚ ਨਾ ਹੋਈ ਤਾਂ ਫਿਰ ਇਹ ਮਾਮਲਾ ਸੀਬੀਆਈ ਨੂੰ ਸੌਂਪ ਦਿੱਤਾ ਜਾਊਗਾ। ਇੱਕ ਹੋਰ ਨਵੀਂ ਗੱਲ ਸਾਹਮਣੇ ਆਉਂਦੀ ਆ ਕਿ ਆਰਜੀ ਕਰ ਕਾਲਜ ਦੇ ਪ੍ਰਿੰਸੀਪਲ ਨੇ ਕਿਹਾ ਕਿ ਡਾਕਟਰ ਟ੍ਰੇਨੀ ਮੇਰੀ ਬੇਟੀ ਦੀ ਤਰ੍ਹਾਂ ਸੀ ਤੇ ਮੈਂ ਇਸ ਨੌਕਰੀ ਤੋਂ ਅਸਤੀਫਾ ਦਿੰਦਾ ਹਾਂ। ਅਜੇ ਉਹਨੇ ਅਸਤੀਫਾ ਦਿੱਤਾ ਹੀ ਸੀ ਕਿ ਰਾਜ ਸਰਕਾਰ ਨੇ ਉਸ ਨੂੰ ਕਲਕੱਤਾ ਮੈਡੀਕਲ ਕਾਲਜ ਦਾ ਪ੍ਰਿੰਸੀਪਲ ਬਣਾ ਦਿੱਤਾ। ਅਜਿਹੀ ਕੀ ਗੱਲ ਸੀ ਕਿ ਅਸਤੀਫਾ ਦੇਣ ਤੋਂ ਤੁਰੰਤ ਬਾਅਦ ਉਸ ਨੂੰ ਜ਼ਿੰਮੇਵਾਰੀ ਦੇ ਦਿੱਤੀ? ਹਾਈ ਕੋਰਟ ਫੈਸਲਾ ਲੈਂਦਾ ਕਿ ਮਾਮਲੇ ਦੀ ਜਾਂਚ ਸੀਬੀਆਈ ਕਰੇਗੀ ਤੇ ਪ੍ਰਿੰਸੀਪਲ ਨੂੰ ਤੁਸੀਂ ਛੁੱਟੀ ਤੇ ਭੇਜੋਗੇ ਜਾਂ ਫਿਰ ਅਸੀਂ ਛੁੱਟੀ ਤੇ ਭੇਜੀਏ। ਉਸ ਰਾਤ ਜੋ ਲੇਡੀ ਡਾਕਟਰ ਦੇ ਨਾਲ ਹੋਇਆ, ਸੰਜੇ ਰਾਓ ਜਿਹੜਾ 5 ਅਗਸਤ ਨੂੰ ਇੱਕ ਬੈਠਕ ਦੇ ਲਈ ਜਾਂਦਾ ਤੇ ਫਿਰ 8 ਅਗਸਤ ਨੂੰ ਇਹ ਵਾਪਸ ਆਉਂਦਾ।
ਇਹ ਬੈਠਕ ਸਲੂਆ ਵਿੱਚ ਹੋ ਰਹੀ ਸੀ। ਸਲੂਆ ਲਗਭਗ 140 ਕਿਲੋਮੀਟਰ ਤੇ ਦੂਰ ਹੈ। ਇਹ ਸਿੱਧਾ ਆਰਜੀ ਕਰ ਹਸਪਤਾਲ ਪਹੁੰਚਦਾ। 1 ਵਜੇ ਇੱਕ ਮਰੀਜ਼ ਨੂੰ ਭਰਤੀ ਕਰਾਉਂਦਾ ਤੇ ਫਿਰ ਵਾਪਸ ਚਲਾ ਜਾਂਦਾ। 8 ਅਗਸਤ 2024 ਲਗਭਗ ਰਾਤ 11 ਵਜੇ ਫਿਰ ਉਸ ਮਰੀਜ਼ ਨੂੰ ਮਿਲਣ ਜਾਂਦਾ। ਉਸ ਦਾ ਐਕਸਰੇ ਵਗੈਰਾ ਹੋਣਾ ਹੁੰਦਾ, ਉਹਦੇ ਬਾਰੇ ਜਾਣਕਾਰੀ ਲੈਂਦਾ। ਉੱਥੇ ਉਹਦੇ ਘਰ ਦੇ ਵੀ ਹੁੰਦੇ ਆ ਮਰੀਜ਼ ਦੇ, ਤੇ ਫਿਰ ਉਹ ਇਹ ਸੰਜੇ ਰਾਏ ਉਸ ਮਰੀਜ਼ ਨੂੰ ਮਿਲ ਕੇ ਵਾਪਸ ਚਲਾ ਜਾਂਦਾ। ਰਾਤ ਦੇ 1 ਵਜੇ ਦੇ ਕਰੀਬ ਫਿਰ ਆਉਂਦਾ ਉਸੇ ਬਿਲਡਿੰਗ ਦੇ ਵਿੱਚ ਕਿਸੇ ਹੋਰ ਮਰੀਜ਼ ਨੂੰ ਮਿਲਣ ਤੇ ਫਿਰ ਚਲਾ ਜਾਂਦਾ। ਰਾਤ ਦੇ 1:30 ਵਜੇ ਦੇ ਆਸ-ਪਾਸ ਬਾਹਰ ਨਿਕਲਦਾ ਤੇ ਇਹ ਬਾਹਰ ਨਿਕਲ ਕੇ ਘੁੰਮਣ ਲੱਗਦਾ। ਸੰਜੇ ਰਾਏ ਜੋ ਟੀ-ਸ਼ਰਟ ਪਹਿਨਦਾ, ਉਸ ਤੇ ਲਿਖਿਆ ਹੁੰਦਾ ਕਲਕੱਤਾ ਪੁਲਿਸ। ਪੁਲਿਸ ਦੀ ਤਰ੍ਹਾਂ ਚੱਲਣਾ, ਉਸੇ ਤਰ੍ਹਾਂ ਗੱਲ ਕਰਨਾ। ਇਹ ਇੱਕ ਬਾਕਸਰ ਹੁੰਦਾ। ਇਹਦੀ ਫਿਟਨੈਸ ਦੇਖ ਕੇ ਕੋਈ ਵੀ ਇਹਨੂੰ ਕੁਝ ਨਹੀਂ ਕਹਿੰਦਾ। ਪੁਲਿਸ ਦੇ ਵੱਡੇ ਵੱਡੇ ਅਧਿਕਾਰੀਆਂ ਦੇ ਨਾਲ ਇਹਦਾ ਉੱਠਣਾ ਬੈਠਣਾ ਹੁੰਦਾ। ਦੂਸਰੇ ਪਾਸੇ 31 ਸਾਲ ਦੀ trainee doctor medicine department PG second ਦੀ ਵਿਦਿਆਰਥਣ ਹੁੰਦੀ ਆ। ਇਹਦੀ ਨਾਈਟ ਡਿਊਟੀ ਸੀ। ਇਹਨੇ ਆਪਣੇ ਮਾਂ-ਬਾਪ ਨਾਲ ਵੀ ਗੱਲ ਕੀਤੀ ਸੀ। ਇਹਨੇ ਆਪਣੇ ਮਾਂ-ਬਾਪ ਨਾਲ ਗੱਲ ਕਰਨ ਤੋਂ ਬਾਅਦ 2 ਵਜੇ ਦੇ ਕਰੀਬ ਖਾਣਾ ਖਾਧਾ ਤੇ ਉਸ ਤੋਂ ਬਾਅਦ ਚੌਥੀ ਮੰਜ਼ਿਲ ਤੇ ਸੈਮੀਨਾਰ ਹਾਲ ਵਿੱਚ ਇਹ ਆਰਾਮ ਕਰਨ ਜਾਂਦੀ ਆ। ਸੰਜੇ ਰਾਏ ਰਾਤ ਦੇ 3 ਵਜੇ ਦੇ ਕਰੀਬ, ਰਾਤ ਦੇ 3 ਵਜੇ ਦੇ ਕਰੀਬ ਸੰਜੇ ਰਾਏ ਸੈਮੀਨਾਰ ਹਾਲ ਦੇ ਅੱਗੇ ਘੁੰਮਦਾ ਹੋਇਆ ਸੈਮੀਨਾਰ ਹਾਲ ਦੇ ਅੰਦਰ ਜਾਂਦਾ, ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੁੰਦਾ ਤੇ ਫਿਰ 4:37 ਤੇ, 4:37 ਤੇ ਆਸ-ਪਾਸ ਬਾਹਰ ਨਿਕਲਦਾ, ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੁੰਦਾ ਹੈ। ਹੁਣ ਤੱਕ ਕਿਸੇ ਨੂੰ ਕੁਝ ਨਹੀਂ ਸੀ ਪਤਾ ਕਿ ਕੀ ਹੋਇਆ, ਕੀ ਨਹੀਂ ਹੋਇਆ, ਪਰ ਜਦੋਂ ਦਿਨ ਚੜ੍ਹਦਾ, 6 ਵਜੇ ਇੱਕ ਕਰਮਚਾਰੀ ਜਦੋਂ ਸੈਮੀਨਾਰ ਹਾਲ ਵਿੱਚ ਜਾਂਦਾ ਤਾਂ ਉਹਦੀਆਂ ਚੀਕਾਂ ਨਿਕਲ ਜਾਂਦੀਆਂ। ਜਦੋਂ ਡਾਕਟਰਾਂ ਤੱਕ ਇਹ ਗੱਲ ਪਹੁੰਚਦੀ ਆ ਤਾਂ ਪਹਿਲਾਂ ਇਸ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਕਿਉਂਕਿ ਪਹਿਲਾਂ ਉਸਦੇ ਮਾਂ-ਬਾਪ ਨੂੰ ਕਿਹਾ ਗਿਆ ਤੁਹਾਡੀ ਬੇਟੀ ਬਿਮਾਰ ਹੈ, ਫਿਰ ਕਿਹਾ ਜਾਂਦਾ ਹੈ ਜੀਵਨ ਖਤਮ ਕਰ ਲਈ ਉਹਨੇ ਆਪਣੀ ਜ਼ਿੰਦਗੀ। ਤੇ ਫਿਰ 3 ਘੰਟੇ ਇੰਤਜ਼ਾਰ ਕਰਨ ਤੋਂ ਬਾਅਦ ਜਦੋਂ ਉਹ ਆਪਣੀ ਬੇਟੀ ਦੀ ਲਾਸ਼ ਦੇਖਦੇ ਆ ਤਾਂ ਉਸ ਉੱਪਰ ਕੱਪੜਾ ਨਾ ਦੇਖ ਕੇ, ਉਸ ਦੀ ਇਹੋ ਜਿਹੀ ਹਾਲਤ ਦੇਖ ਕੇ ਉਹਨਾਂ ਦੀਆਂ ਚੀਕਾਂ ਨਿਕਲ ਜਾਂਦੀਆਂ। ਟ੍ਰੇਨੀ ਲੇਡੀ ਡਾਕਟਰ ਦੀ ਜੋ ਹਾਲਤ ਸੀ, ਉਹ ਕਿਸੇ ਤੋਂ ਦੇਖੀ ਨਹੀਂ ਜਾਂਦੀ ਸੀ। ਪੂਰਾ ਸਰੀਰ ਉਸ ਦਾ ਜ਼ਖਮੀ ਸੀ, ਪੂਰੇ ਸਰੀਰ ਤੇ ਜ਼ਖਮ ਸੀ, ਜਿਵੇਂ ਉਸਨੇ ਆਪਣੀ ਜਾਨ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਇਹ ਸੰਜੇ ਰਾਏ ਬਾਕਸਰ ਸੀ, ਇਸ ਨੇ ਵੀ ਉਹਦੀ ਇਹ ਹਾਲਤ ਕਰਤੀ।
ਤੇ ਉਹ ਆਪਣੀ ਜਾਨ ਨਾ ਬਚਾ ਸਕੀ। ਸੈਮੀਨਾਰ ਹਾਲ ਦੇ ਵਿੱਚ ਬਹੁਤ ਖਲਾਰਾ ਖਿਲਰਿਆ ਹੁੰਦਾ, ਉਸ ਤੋਂ ਪਤਾ ਲੱਗਦਾ ਕਿ ਉਸ ਦੇ ਨਾਲ ਕਿੰਨੀ ਹੈਵਾਨੀਅਤ ਹੋਈ। ਉਸ ਦੇ ਪੈਰ ਤੇ, ਇੱਕ ਪੈਰ ਤੇ ਚੋਟ ਵੀ ਹੁੰਦੀ ਆ, ਉਹਦੀ ਗਰਦਨ ਦੀ ਹੱਡੀ ਟੁੱਟ ਚੁੱਕੀ ਹੁੰਦੀ ਆ, ਉਹਦੇ ਬੁੱਲ੍ਹਾਂ ਤੇ ਵੀ ਜ਼ਖਮ ਹੁੰਦੇ ਆ, ਉਹਦੀਆਂ ਅੱਖਾਂ ਤੇ ਵੀ ਜ਼ਖਮ ਹੁੰਦੇ ਆ, ਜਿਵੇਂ ਉਹਦੇ ਚਿਹਰੇ ਤੇ ਬਹੁਤ ਵਾਰ ਕੀਤੇ ਹੋਣ ਤੇ ਉਹਦੀ ਐਨਕ ਲੱਗੀ ਸੀ, ਉਹਦੇ ਚਿਹਰੇ ਤੇ ਐਨਕ ਦਾ ਸ਼ੀਸ਼ਾ ਟੁੱਟ ਕੇ ਉਹਦੀਆਂ ਅੱਖਾਂ ਤੇ ਜ਼ਖਮ ਹੋਏ ਸੀ, ਉਹਦੇ ਪੂਰੇ ਚਿਹਰੇ ਤੇ ਜ਼ਖਮ ਹੋਏ ਸੀ, ਉਹਦੇ ਬੁੱਲ੍ਹਾਂ ਤੇ ਜ਼ਖਮ ਹੋਏ ਸੀ। ਉਹਦੇ ਸਰੀਰ ਦਾ ਅਜਿਹਾ ਕੋਈ ਹਿੱਸਾ ਨਹੀਂ ਸੀ ਕਿ ਜਿੱਥੇ ਉਹਦੇ ਜ਼ਖਮ ਨਾ ਹੋਇਆ ਹੋਵੇ। ਤੇ ਉਹਦੇ ਸਰੀਰ ਤੇ ਕੱਪੜਾ ਨਾ ਵੇਖ ਕੇ ਉਹਦੇ ਘਰਦਿਆਂ ਦਾ ਕੀ ਹਾਲ ਹੋਇਆ, ਇਹ ਉਹਦੇ ਮਾਂ-ਬਾਪ ਹੀ ਜਾਣਦੇ ਆ। ਤੇ ਉਹਦੇ ਮਾਂ-ਬਾਪ ਜਿਨ੍ਹਾਂ ਨੇ ਆਪਦੀ ਜ਼ਿੰਦਗੀ ਭਰ ਦੀ ਪੂੰਜੀ, ਗਰੀਬ ਮਾਂ-ਬਾਪ ਨੇ ਜ਼ਿੰਦਗੀ ਭਰ ਦੀ ਪੂੰਜੀ ਆਪਦੀ ਧੀ ਤੇ ਲਾਈ, ਆਪਦੀ ਧੀ ਨੂੰ ਡਾਕਟਰ ਬਣਾਉਣਾ ਚਾਹੁੰਦੇ ਸੀ, ਪੜ੍ਹੀ ਲਿਖੀ, ਪਾਲੀ ਪੋਸੀ, ਐਡੀ ਧੀ ਕੀਤੀ ਤੇ ਕਿਸੇ ਇਹੋ ਜਿਹੇ ਜਾਨਵਰ ਵਰਗੇ ਇਨਸਾਨ ਨੇ ਉਹਨਾਂ ਦੀ ਧੀ ਕੁਝ ਟਾਈਮ ਦੇ ਵਿੱਚ ਹੀ ਖਤਮ ਕਰਤੀ। ਉਹਨਾਂ ਦੇ ਮਾਂ-ਬਾਪ ਤੇ ਕੀ ਬੀਤੀ ਹੋਊਗੀ? ਡਾਕਟਰ ਸੜਕਾਂ ਤੇ ਉਤਰ ਆਏ, ਮਰੀਜ਼ਾਂ ਦਾ ਕੁਰਲਾਟ ਕੇ ਉਹਨਾਂ ਦਾ ਇਲਾਜ ਨਹੀਂ ਹੋ ਰਿਹਾ। ਪਰ ਇਲਾਜ ਕੌਣ ਕਰੇ ਜਦੋਂ ਡਾਕਟਰ ਹੀ ਸੇਫ ਨਹੀਂ, ਸਾਨੂੰ ਬਚਾਉਣ ਵਾਲੇ ਹੀ ਸੇਫ ਨਹੀਂ, ਤਾਂ ਫਿਰ ਮਰੀਜ਼ਾਂ ਦਾ ਇਲਾਜ ਕੌਣ ਕਰੇ? ਸਾਰੇ ਇਹ ਗੁਹਾਰ ਲਾ ਰਹੇ ਆ ਕਿ ਆਰੋਪੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਕਿਸੇ ਹੋਰ ਲੜਕੀ ਦੇ ਨਾਲ ਇਸ ਤਰ੍ਹਾਂ ਨਾ ਹੋਵੇ, ਕਿਉਂਕਿ ਬਹੁਤ ਸਾਰੀਆਂ ਲੜਕੀਆਂ ਜੋ ਰਾਤ ਦੀ ਡਿਊਟੀ ਕਰਦੀਆਂ ਤੇ ਉਹਨਾਂ ਦੇ ਲਈ ਸਖਤ ਤੋਂ ਸਖਤ ਪ੍ਰਬੰਧ ਕੀਤੇ ਜਾਣ। ਜਿਹੜਾ ਇਹ ਸੰਜੇ ਰਾਏ ਹੁੰਦਾ, ਇਹ ਅਕਸਰ ਹੀ ਹਸਪਤਾਲ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ ਹੁੰਦਾ, ਇਹਦਾ ਵੱਡੇ ਵੱਡੇ ਅਧਿਕਾਰੀਆਂ ਦੇ ਨਾਲ ਉੱਠਣਾ ਬੈਠਣਾ ਹੁੰਦਾ। ਇਹ ਮਰੀਜ਼ਾਂ ਨੂੰ ਲੈ ਕੇ ਆਮ ਹੀ ਆਉਂਦਾ, ਮਰੀਜ਼ਾਂ ਦੀ ਮਦਦ ਕਰਨ ਦੇ ਲਈ, ਕਿਸੇ ਦਾ ਐਕਸਰਾ ਕਰਾਉਣਾ, ਕਿਸੇ ਨੂੰ ਦਵਾਈ ਦਵਾਉਣੀ, ਕਿਸੇ ਨੂੰ ਭਰਤੀ ਕਰਾਉਣਾ। ਤਾਂ ਕਰਕੇ ਇਹਨੂੰ ਕੋਈ ਰੋਕ ਨਹੀਂ ਸੀ, ਚਾਹੇ ਹਸਪਤਾਲ ਦੇ ਵਿੱਚ ਦਿਨੇ ਆਵੇ, ਚਾਹੇ ਹਸਪਤਾਲ ਦੇ ਵਿੱਚ ਰਾਤ ਨੂੰ ਆਵੇ। ਤੇ ਇਸ ਦੇ ਸੰਜੇ ਰਾਏ ਦੇ ਚਾਰ ਵਿਆਹ ਹੋਏ ਹੁੰਦੇ ਆ। ਪਹਿਲੀ ਪਤਨੀ ਨਾਲ ਵਿਆਹ ਹੁੰਦਾ, ਉਹ ਕੁਝ ਟਾਈਮ ਇਹਦੇ ਨਾਲ ਰਹਿੰਦੀ ਆ ਤੇ ਫਿਰ ਇਹਨੂੰ ਛੱਡ ਕੇ ਚਲੀ ਜਾਂਦੀ ਆ। ਫਿਰ ਦੂਜੀ ਨਾਲ ਵਿਆਹ ਹੁੰਦਾ, ਉਹ ਇਹਦੇ ਨਾਲ ਰਹਿੰਦੀ ਆ, ਫਿਰ ਉਹ ਛੱਡ ਕੇ ਚਲੀ ਜਾਂਦੀ ਆ। ਫਿਰ ਤੀਸਰੀ ਨਾਲ ਵਿਆਹ ਹੁੰਦਾ, ਤੀਜੀ ਇਹਦੇ ਨਾਲ ਰਹਿੰਦੀ ਆ, ਫਿਰ ਉਹ ਛੱਡ ਕੇ ਚਲੀ ਜਾਂਦੀ ਆ ਤੇ ਫਿਰ ਇਹਦਾ ਚੌਥਾ ਵਿਆਹ ਹੁੰਦਾ। ਚੌਥੀ ਪਤਨੀ ਦੀ ਇਹਦੀ ਦੱਸਦੇ ਆ ਕਿ ਕਿਸੇ ਬਿਮਾਰੀ ਦੇ ਕਾਰਨ ਮੌਤ ਹੋ ਜਾਂਦੀ ਆ। ਪਰ ਜਿਹੜੀ ਇਹਦੀ ਭੈਣ ਹੁੰਦੀ ਆ, ਉਹ ਇਹਦੇ ਨਾਲ ਨਹੀਂ ਵਰਤਦੀ। ਇਹਦੀ ਭੈਣ ਦੀ ਇਹਦੇ ਨਾਲ ਬਿਲਕੁਲ ਨਹੀਂ ਬਣਦੀ। ਸ਼ਾਇਦ ਇਹਦੇ ਇਹੋ ਜਿਹੇ ਕਾਰਨਾਂ ਕਰਕੇ ਹੀ ਇਹਦੀ ਕੋਈ ਵੀ ਪਤਨੀ ਇਹਦੇ ਨਾਲ ਨਹੀਂ ਰਹੀ ਸੀ। ਤੇ ਇਹਦੇ ਆਸ-ਪਾਸ ਦੇ ਲੋਕੀ ਦੱਸਦੇ ਆ ਕਿ ਇਸ ਦੇ ਘਰੋਂ ਬਹੁਤ ਚੀਕਾਂ ਦੀਆਂ ਆਵਾਜ਼ਾਂ ਆਉਂਦੀਆਂ ਹੁੰਦੀਆਂ ਸੀ, ਜਿਵੇਂ ਇਹ ਪਤਨੀਆਂ ਦੇ ਨਾਲ ਵੀ ਆਪਣੀਆਂ ਦੇ ਨਾਲ ਬਹੁਤ ਦਰਿੰਦਗੀ ਦੇ ਨਾਲ ਕੁੱਟਮਾਰ ਕਰਦਾ ਸੀ ਤੇ ਇਹ ਬਹੁਤ ਵੀ ਇਸ ਤਰ੍ਹਾਂ ਦੀਆਂ ਫਿਲਮਾਂ ਦੇਖਦਾ ਰਹਿੰਦਾ ਹੁੰਦਾ ਸੀ, ਜਿਨ੍ਹਾਂ ਦੇ ਵਿੱਚ ਔਰਤਾਂ ਦੇ ਨਾਲ ਇਸ ਤਰ੍ਹਾਂ ਕੀਤਾ ਜਾਂਦਾ ਹੈ। ਤੇ ਇਹਨੇ ਜੋ ਡਾਕਟਰ ਦੇ ਨਾਲ ਕੀਤਾ, ਉਹਦਾ ਹਰ ਕਿਸੇ ਦੀਆਂ ਵੇਖ ਕੇ ਅੱਖਾਂ ਦੇ ਵਿੱਚ ਹੰਝੂ ਆ ਗਏ। ਇੰਨੀ ਦਰਿੰਦਗੀ ਦੇ ਨਾਲ ਇਹਨੇ ਡਾਕਟਰ ਦੇ ਸਰੀਰ ਨੂੰ ਨੋਚਿਆ ਤੇ ਫਿਰ ਉਸ ਦਾ ਕਤਲ ਕਰ ਦਿੱਤਾ ਤੇ ਕਤਲ ਕਰਨ ਤੋਂ ਬਾਅਦ ਵੀ ਲਗਾਤਾਰ ਡਾਕਟਰ ਦੇ ਨਾਲ ਦਰਿੰਦਗੀ ਕਰਦਾ ਰਿਹਾ, ਪਰ ਇਹਨੂੰ ਇਹ ਨਹੀਂ ਪਤਾ ਸੀ ਕਿ ਮੈਂ ਫੜਿਆ ਜਾਵਾਂਗਾ। ਜਦੋਂ ਇਹਦੇ ਹੈੱਡਫੋਨ ਉੱਥੋਂ ਮਿਲਦੇ ਆ ਤੇ ਇਹਦੇ ਤੱਕ ਪੁਲਿਸ ਦੀ ਪਹੁੰਚ ਹੁੰਦੀ ਆ। ਜਦੋਂ ਇਹ ਪੀ ਕੇ ਸੌਂ ਗਿਆ ਹੁੰਦਾ, ਇਹਦੀ ਸ਼ਰਾਬ ਪੀਤੀ ਹੁੰਦੀ ਆ, ਇਹਨੂੰ ਨਹੀਂ ਪਤਾ ਹੁੰਦਾ ਕਿ ਮੈਂ ਫੜਿਆ ਜਾਊਂਗਾ। ਇਹਨੇ ਆਪਦੇ ਕੱਪੜੇ ਬਦਲ ਲਏ ਹੁੰਦੇ ਆ ਤੇ ਪਰ ਜਦੋਂ ਪੁਲਿਸ ਦੀ ਇਹਦੇ ਤੱਕ ਪਹੁੰਚ ਹੁੰਦੀ ਆ ਤੇ ਇਹ ਪੁਲਿਸ ਦੇ ਕੋਲੇ ਪਹੁੰਚਦਾ। ਜਦੋਂ ਪੁਲਿਸ ਉਹਦੇ ਕੋਲੇ ਪਹੁੰਚਦੀ ਆ ਤਾਂ ਉਹਨੂੰ ਇਹ ਨਹੀਂ ਹੁੰਦਾ ਕਿ ਮੈਂ ਫੜਿਆ ਜਾਊਂਗਾ, ਕਿਉਂਕਿ ਆਪਣੇ ਕੱਪੜੇ ਬਦਲ ਚੁੱਕਿਆ ਹੁੰਦਾ, ਪਰ ਉਹਨੇ ਆਪਣੇ ਬੂਟ ਨਹੀਂ ਬਦਲੇ ਹੁੰਦੇ ਤੇ ਨਾ ਹੀ ਸਾਫ਼ ਕੀਤੇ ਹੁੰਦੇ ਆ। ਉਹਦੇ ਬੂਟਾਂ ਤੇ ਉਸ ਟ੍ਰੇਨੀ ਲੇਡੀ ਡਾਕਟਰ ਦੇ ਖੂਨ ਦੇ ਛਿੱਟੇ ਧੱਬੇ ਉਵੇਂ ਹੁੰਦੇ ਆ, ਜਿਸ ਤੋਂ ਸਾਫ਼ ਪਤਾ ਲੱਗਦਾ ਕਿ ਕਤਲ ਇਸ ਨੇ ਹੀ ਕੀਤਾ। ਤੇ ਬਾਕੀ ਸੀਸੀਟੀਵੀ ਕੈਮਰੇ ਦੇ ਵਿੱਚ ਉਸ ਦੀ ਉਸ ਰਾਤ ਅੰਦਰ ਜਾਂਦੇ ਦੀ, ਸੈਮੀਨਾਰ ਹਾਲ ਦੇ ਅੰਦਰ ਜਾਂਦੇ ਦੀ ਤੇ ਆਉਂਦੇ ਦੀ ਫੁਟੇਜ ਆ ਜਾਂਦੀਆਂ, ਜਿਹਦੇ ਤੋਂ ਸਾਫ਼ ਪਤਾ ਲੱਗ ਜਾਂਦਾ ਕਿ ਸੈਮੀਨਾਰ ਹਾਲ ਦੇ ਅੰਦਰ ਇਹੀ ਗਿਆ ਸੀ ਤੇ ਉਸੇ ਨੇ ਹੀ ਡਾਕਟਰ ਦੇ ਨਾਲ ਜੋ ਕੀਤਾ, ਪਰ ਇੰਨੀ ਦਰਿੰਦਗੀ ਦੇ ਨਾਲ ਕੀਤਾ। ਇਹ ਖਬਰ ਜਦੋਂ ਮੀਡੀਆ ਦੇ ਵਿੱਚ ਫੈਲਦੀ ਆ ਤਾਂ ਲੋਕਾਂ ਦੇ ਵਿੱਚ ਗੁੱਸਾ ਉੱਭਰ ਜਾਂਦਾ, ਲੋਕੀ ਡਾਕਟਰਾਂ ਦੇ ਨਾਲ ਸੜਕਾਂ ਤੇ ਉਤਰ ਜਾਂਦੇ ਆ ਤੇ ਪੂਰੇ ਦੇਸ਼ ਦੇ ਵਿੱਚ ਕੋਹਰਾਮ ਮਚ ਜਾਂਦਾ ਤੇ ਸਾਰੇ ਲੋਕ ਚਾਹੁੰਦੇ ਆ ਕਿ ਇਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਹੋਰ ਕੋਈ ਦਰਿੰਦਾ ਉੱਠ ਕੇ ਕਿਸੇ ਦੀ ਲੜਕੀ ਦੇ ਨਾਲ ਇਸ ਤਰ੍ਹਾਂ ਨਾ ਕਰ ਪਾਵੇ। ਇਸ ਘਟਨਾ ਨੂੰ ਸਾਡਾ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਨਹੀਂ। ਸਾਡਾ ਸੁਣਾਉਣ ਦਾ ਮਕਸਦ ਇਹੀ ਆ ਕਿ ਕਿਸੇ ਹੋਰ ਦੇ ਨਾਲ ਇਸ ਤਰ੍ਹਾਂ ਨਾ ਹੋਵੇ। ਸਖਤ ਤੋਂ ਸਖਤ ਪ੍ਰਬੰਧ ਹੋਣੇ ਚਾਹੀਦੇ ਆ। ਰਾਤ ਨੂੰ ਜੋ ਲੜਕੀਆਂ ਕੰਮ ਕਰਦੀਆਂ, ਉਹਨਾਂ ਦੇ ਲਈ ਕੋਈ ਸਖਤ ਤੋਂ ਸਖਤ ਪਹਿਰਾ ਲੱਗਿਆ ਹੋਣਾ ਚਾਹੀਦਾ, ਤਾਂ ਜੋ ਆਪਣੀ ਉਹ ਰਾਤ ਭਰ ਡਿਊਟੀ ਕਰਨ ਤੋਂ ਬਾਅਦ ਕੋਈ ਘੰਟਾ, ਕੋਈ 2 ਘੰਟੇ ਆਰਾਮ ਨਾਲ ਸੌਂ ਸਕਣ, ਕਿਉਂਕਿ ਉਸ ਡਾਕਟਰ ਵਿਚਾਰੀ ਦਾ ਕੀ ਕਸੂਰ ਸੀ? ਆਪਦੀ ਡਿਊਟੀ ਕਰਨ ਤੋਂ ਬਾਅਦ ਉਹ ਸ਼ਾਇਦ ਘੰਟਾ ਸੌਣ ਗਈ ਹੋਵੇਗੀ, ਪਰ ਉਹਨੂੰ ਨਹੀਂ ਪਤਾ ਸੀ ਕਿ ਸੌਣਾ ਹੀ ਉਹਦਾ ਕਾਲ ਬਣ ਜਾਵੇਗਾ, ਕਿ ਇਹ ਦਰਿੰਦਾ ਉਸ ਨੂੰ ਦੇਖਦਾ ਪਿਆ ਸੀ ਜਿਸ ਨੇ ਉਸ ਦੀ ਜਾਨ ਲੈ ਲਈ। ਤੇ ਇਹੋ ਜਿਹੇ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ।